ਦੇ ਨਤੀਜੇ ਆਏ, ਆਮ ਆਦਮੀ ਪਾਰਟੀ ਤਕਰੀਬਨ ਚਾਲੀ ਹਜ਼ਾਰ ਤੱਕ ਵੋਟਾਂ ਲੈਣ 'ਚ ਕਾਮਯਾਬ ਹੁੰਦੀ ਹੈ ਔਰ ਦੂਜੇ ਨੰਬਰ ਤੇ ਅਕਾਲੀ ਦਲ ਬਾਦਲ ਦਾ ਜਿਹੜਾ ਕੈਂਡੀਡੇਟ ਹੈ ਉਹ ਵੀ ਤੀਹ ਹਜ਼ਾਰ ਦੇ ਲਾਗੇ ਜਾ ਕੇ ਲੈ ਜਾਂਦਾ ਹੈ। ਪੰਥਕ ਕੈਂਡੀਡੇਟ ਜੇ ਆਪਾਂ ਕਹੀਏ ਕਿ ਵੀਹ ਹਜ਼ਾਰ ਦੇ ਕੋਲ ਜਿਹੜਾ ਹੈ ਸਿਮਟ ਜਾਂਦਾ ਹੈਗਾ। ਕੀ ਤੁਹਾਡੇ ਪਹਿਲੇ ਕਮੈਂਟਸ ਕੀ ਨੇ, ਕਿਵੇਂ ਆਪਾਂ ਇਸ ਚੋਣ ਦਾ ਜਿਹੜਾ ਹੈ ਵਿਸ਼ਲੇਸ਼ਣ ਕਰਾਂਗੇ? ਹੂੰ
ਸੋ ਭਾਈ Amritpal Singh ਦੀ ਜਿਹੜੀ ਗੈਰ ਹਾਜ਼ਰੀ ਆ, ਉਹ ਇੱਥੇ ਆਪਾਂ ਨੂੰ ਖਟਕ ਰਹੀ ਹੈਗੀ ਆ ਵੀ ਉਹਨਾਂ ਦਾ ਗੈਰ ਹਾਜ਼ਰ ਰਹਿਣਾ ਜਿਹੜਾ ਉਹ ਇਸ ਜਿਹੜੀ ਹੈਗੀ ਆ ਹਾਰ ਦੇ ਲਈ ਇੱਕ ਕਾਰਨ ਬਣਿਆ ਹੈਗਾ।
ਜੀ
ਸੋ ਸਰਕਾਰ ਨੂੰ ਇਹ ਸਬਕ ਆ ਗਿਆ ਹੋਇਆ ਵੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੰਮੇ ਸਮੇਂ ਲਈ ਜੇਲ੍ਹ ਵਿੱਚ ਬੰਦ ਕਰਕੇ ਉਹ ਜਿਹੜੀਆਂ ਜਿਹੜੀਆਂ ਰਵਾਇਤੀ ਪਾਰਟੀਆਂ ਨੇ ਉਹਨਾਂ ਨੂੰ ਚੋਣਾਂ ਦੇ ਪਿੜ ਵਿੱਚ ਉਤਾਰ ਕੇ ਤੇ ਜਿਤਾ ਸਕਦੀ ਹੈਗੀ ਆ।
ਹੂੰ ਹੂੰ
ਸੋ ਸਾਡੇ ਕੋਲ ਇਹ ਰਿਪੋਰਟਾਂ ਆਈਆਂ ਸੀਗੀਆਂ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਕੁਝ ਨੌਜਵਾਨ ਜੋਸ਼ੀਲੇ ਹਮਾਇਤੀ ਨੇ, ਉਹਨਾਂ ਨੇ ਨਾ ਤਾਂ ਗਿਆਨੀ ਹਰਪ੍ਰੀਤ ਸਿੰਘ ਨੂੰ ਚੋਣ ਮੁਹਿੰਮ ਵਿੱਚ ਵੜਨ ਦਿੱਤਾ ਤੇ ਨਾ ਬੀਬੀ ਸਤਵੰਤ ਕੌਰ ਨੂੰ।
ਹੂੰ ਹੂੰ ਹੂੰ
ਸੋ ਉਹਨਾਂ ਨੂੰ ਐਂ ਲੱਗਦਾ ਸੀਗਾ ਵੀ ਸਾਨੂੰ ਤੁਹਾਡੀ ਲੋੜ ਨਹੀਂ, ਅਸੀਂ ਆਪਣੇ ਤੌਰ ਤੇ ਜਿਹੜੀ ਹੈਗੀ ਹੈ ਮੁਹਿੰਮ ਚਲਾਵਾਂਗੇ ਤੇ ਜਿੱਤ ਤੇ ਦਿਖਾਵਾਂਗੇ।
ਹੂੰ ਹੂੰ ਹੂੰ
ਸੋ ਗਿਆਨੀ ਹਰਪ੍ਰੀਤ ਸਿੰਘ ਆ ਜਿਹੜੇ ਕਈ ਵਾਰ ਉਹਨਾਂ ਨੇ ਸੰਦੇਸ਼ ਭੇਜੇ ਬਈ ਮੈਨੂੰ ਚੋਣ ਮੁਹਿੰਮ ਵਿੱਚ ਸ਼ਾਮਲ ਕੀਤਾ ਜਾਵੇ, ਪਰ ਉਹਨਾਂ ਨੂੰ ਕਹਿੰਦੇ ਆ ਕੋਰਾ ਜਵਾਬ ਦੇ ਦਿੱਤਾ ਗਿਆ ਵੀ ਸਾਨੂੰ ਤੁਹਾਡੀ ਲੋੜ ਨਹੀਂ ਹੈ।
ਜੀ ਹੂੰ
ਸੋ ਇੱਕ ਗੱਲ ਇੱਥੇ ਆਈ ਸੀ ਵੀ ਬੀਬੀ ਸਤਵੰਤ ਕੌਰ ਉਹਨਾਂ ਨੂੰ ਚੋਣ ਕੰਪੇਨ ਜਿਹੜੀ ਉਹਦਾ ਇੰਚਾਰਜ ਬਣਾ ਲਿਆ ਜਾਵੇ।
ਹੂੰ ਹੂੰ
ਸੋ ਬੀਬੀ ਜੀ ਦਾ ਜਿਹੜਾ ਇੱਕ ਆਪਣਾ ਆਧਾਰ ਹੈਗਾ, ਪਰ ਉਹ ਗੱਲ ਵੀ ਨਹੀਂ ਮੰਨੀ ਗਈ।
ਜੀ ਹੂੰ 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 ਹੂੰ
ਸੋ ਜਿਹੜੀ ਧੜੇਬਾਜ਼ੀ ਆ ਉਹਨੂੰ ਇੱਕ ਤਰ੍ਹਾਂ ਨਾਲ ਕਾਇਮ ਰੱਖਿਆ ਗਿਆ। ਸੋ ਇਹ ਵੇਕ ਅਪ ਕਾਲ ਇਸ ਕਰਕੇ ਹੈਗੀ ਆ, ਜਿਸ ਤਰ੍ਹਾਂ ਮੈਂ ਸਿਧਾਂਤਕ ਤੌਰ ਤੇ ਕਿਹਾ ਵੀ ਜਦੋਂ ਕੌਮ ਕੌਮ ਦੇ ਤੌਰ ਤੇ ਸੋਚਣ ਲੱਗੇਗੀ ਤਾਂ ਕੌਮ ਆ ਜਿਹੜੀ ਇਸ ਕਿਸਮ ਦੀਆਂ ਧੜੇਬਾਜ਼ੀਆਂ, ਇਸ ਕਿਸਮ ਦੀਆਂ ਜਿਹੜੀਆਂ ਛੋਟੀ ਛੋਟੀਆਂ ਸਾਡੀਆਂ ਆਪਸੀ ਵਖਰੇਵੇਂ ਨੇ, ਉਹਨਾਂ ਦਾ ਜਿਹੜਾ ਹੈਗਾ ਉਹਨਾਂ ਤੋਂ ਪਾਰ ਪਾਵੇਗੀ।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਅਕਾਲ ਚੈਨਲ ਤੇ ਸਵਾਗਤ ਹੈ ਆਪ ਜੀ ਦਾ ਪ੍ਰੋਗਰਾਮ ਨਿਊਜ਼ ਪੁਆਇੰਟ ਦੇ ਵਿੱਚ। ਹਮੇਸ਼ਾ ਦੀ ਤਰ੍ਹਾਂ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸੀਨੀਅਰ ਪੱਤਰਕਾਰ ਸਰਦਾਰ ਅਵਤਾਰ ਸਿੰਘ ਜੀ। ਆਓ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।
ਸਰਦਾਰ ਅਵਤਾਰ ਸਿੰਘ ਜੀ, ਸ਼ੁਰੂਆਤ ਅੱਜ ਆਪਾਂ ਕਰਨੀ ਹੈ ਤਰਨਤਾਰਨ ਦੀ ਜਿਮਨੀ ਚੋਣ ਤੋਂ। ਥੋੜ੍ਹਾ ਜਿਹਾ ਉਹਦੇ ਉੱਤੇ ਵਿਸ਼ਲੇਸ਼ਣ ਕਰਦੇ ਹਾਂ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਸ਼ਾਇਦ ਇਹ ਲੱਗ ਰਿਹਾ ਸੀ ਕਿ ਕਿਤੇ ਨਾ ਕਿਤੇ ਜਿਹੜਾ ਪੰਥਕ ਕੈਂਡੀਡੇਟ ਹੈ ਉਹ ਟੱਕਰ ਦੇ ਵਿੱਚ ਹੈ, ਪਰ ਜਿਸ ਤਰੀਕੇ ਦੇ ਨਤੀਜੇ ਆਏ, ਆਮ ਆਦਮੀ ਪਾਰਟੀ ਤਕਰੀਬਨ ਚਾਲੀ ਹਜ਼ਾਰ ਤੱਕ ਵੋਟਾਂ ਲੈਣ 'ਚ ਕਾਮਯਾਬ ਹੁੰਦੀ ਹੈ ਔਰ ਦੂਜੇ ਨੰਬਰ ਤੇ ਅਕਾਲੀ ਦਲ ਬਾਦਲ ਦਾ ਜਿਹੜਾ ਕੈਂਡੀਡੇਟ ਹੈ ਉਹ ਵੀ ਤੀਹ ਹਜ਼ਾਰ ਦੇ ਲਾਗੇ ਜਾ ਕੇ ਲੈ ਜਾਂਦਾ ਹੈ। ਪੰਥਕ ਕੈਂਡੀਡੇਟ ਜੇ ਆਪਾਂ ਕਹੀਏ ਕਿ ਵੀਹ ਹਜ਼ਾਰ ਦੇ ਕੋਲ ਜਿਹੜਾ ਹੈ ਸਿਮਟ ਜਾਂਦਾ ਹੈਗਾ। ਕੀ ਤੁਹਾਡੇ ਪਹਿਲੇ ਕਮੈਂਟਸ ਕੀ ਨੇ, ਕਿਵੇਂ ਆਪਾਂ ਇਸ ਚੋਣ ਦਾ ਜਿਹੜਾ ਹੈ ਵਿਸ਼ਲੇਸ਼ਣ ਕਰਾਂਗੇ?
ਹਾਂਜੀ ਹਾਂਜੀ ਇਹ ਚੋਣ ਜਿਹੜਾ ਤਰਨਤਾਰਨ ਦੀ ਚੋਣ ਪੰਥਕ ਧਿਰਾਂ ਲਈ ਇੱਕ ਵੇਕਅਪ ਕਾਲ ਹੈਗੀ ਆ।
ਹੂੰ ਹੂੰ
ਸੋ ਭਾਈ Mandeep Singh ਜਿਹੜੇ ਹੈਗੇ ਆ ਉਹ ਤੀਜੇ ਨੰਬਰ ਤੇ ਆਏ ਹੈਗੇ ਆ। ਸੋ ਇਹਦੇ ਚੋਂ ਜਿਹੜੀ ਸਿਧਾਂਤਕ ਪਹਿਲੂ ਤਾਂ ਇਹ ਆਉਂਦਾ ਹੈ ਵੀ ਜਿਹੜੀ ਕੌਮ ਆ, ਕੌਮ ਨੂੰ ਇਕਜੁੱਟ ਕਰਨ ਲਈ ਤੇ ਕੌਮੀ ਦਰਦ ਤੇ ਕੌਮੀ ਜਜ਼ਬੇ ਨੂੰ ਜਥੇਬੰਦ ਕਰਕੇ ਜਿਹੜਾ ਹੈਗਾ ਸੰਸਥਾਗਤ ਕਰਨ ਲਈ ਜਿਹੜੀ ਇੱਕ ਚੰਗੇ ਲੀਡਰ ਦੀ ਲੋੜ ਹੈਗੀ ਆ। ਸੋ ਕੌਮੀ ਵੋਟ ਹੈ ਜਿਹੜੀ ਜਾਂ ਕੌਮੀ ਜਜ਼ਬਾ, ਉਹ ਜਿਸ ਤਰ੍ਹਾਂ ਹਰਿੰਦਰ ਸਿੰਘ ਮਹਿਬੂਬ ਵੀ ਕਹਿੰਦੇ ਆ ਵੀ ਜਦੋਂ ਨਾ ਗੁਰੂਆਂ ਦਾ ਜਿਹੜੀ ਛਾਂ ਹੈਗੀ ਆ ਕੌਮ ਦੇ ਹਿਰਦਿਆਂ ਤੋਂ ਦੂਰ ਹੋ ਜਾਂਦੀ ਆ ਤਾਂ ਕੌਮ ਭਟਕਣ ਦਾ ਸ਼ਿਕਾਰ ਹੋ ਜਾਂਦੀ ਹੈਗੀ ਆ।
ਹੂੰ
ਸੋ ਇਹ ਇਹ ਪੋਲਿਟਿਕਸ ਵਿੱਚ ਵੀ ਇਹੀ ਆਉਂਦਾ ਵੀ ਜਦੋਂ ਕੋਈ ਕ੍ਰਿਸਮੈਟਿਕ ਲੀਡਰ ਤੁਹਾਡੇ ਨਾਲ ਨਾ ਹੋਵੇ, ਤੁਸੀਂ ਆਪਣੇ ਤੌਰ ਤੇ ਇੱਕ ਤਰ੍ਹਾਂ ਨਾਲ ਖੁੱਲ੍ਹੇ ਮੈਦਾਨ ਵਿੱਚ ਆਪ ਮੁਹਾਰੇ ਘੁੰਮ ਫਿਰ ਰਹੇ ਹੋਵੋ, ਤਾਂ ਇਸ ਤਰ੍ਹਾਂ ਦੇ ਜਿਹੜੇ ਨਤੀਜੇ ਆ, ਇਸ ਤਰ੍ਹਾਂ ਦਾ ਜਿਹੜਾ ਮੰਜ਼ਰ ਆ ਉਹ ਸਾਡੇ ਸਾਹਮਣੇ ਆਉਂਦਾ ਹੈਗਾ।
ਜੀ ਜੀ ਹੂੰ ਹੂੰ ਹੂੰ
ਸੋ ਜਿਹੜੀ ਹੈਗੀ ਆ ਪਹਿਲੀ ਗੱਲ ਇਹ ਹੈਗੀ ਆ ਵੀ ਸਾਨੂੰ ਪੰਥਕ ਏਕਤਾ ਔਰ ਪੰਥਕ ਜਜ਼ਬਾ, ਖਾਸ ਕਰਕੇ ਕੌਮੀ ਜਜ਼ਬਾ, ਜਿਹੜਾ ਕੌਮੀ ਜਜ਼ਬਾ ਕੌਮ ਜਦੋਂ ਇੱਕ ਕੌਮ ਦੇ ਤੌਰ ਤੇ ਸੋਚਣ ਲੱਗੇਗੀ।
ਹੂੰ
ਹਾਲੇ ਵੀ ਕੁਝ ਸਮੇਂ ਲਈ ਆਇਆ, ਪਿਛਲੀਆਂ ਲੋਕ ਸਭਾ ਚੋਣਾਂ 'ਚ ਆਇਆ ਵੀ ਦੋ ਸੀਟਾਂ ਤੇ ਕੌਮ ਨੇ ਕੌਮ ਦੇ ਤੌਰ ਤੇ ਸੋਚਿਆ ਔਰ ਚੰਗੇ ਉਮੀਦਵਾਰ ਆ ਜਿਹੜੇ ਸਾਡੇ ਸਾਹਮਣੇ ਲਿਆਂਦੇ, ਪਰ ਇਹ ਜਜ਼ਬੇ ਨੂੰ ਲਗਾਤਾਰ ਜਿਹੜਾ ਹੈਗਾ ਬਣਾਈ ਰੱਖਣਾ, ਉਹਨੂੰ ਯੋਜਨਾਬੱਧ ਢੰਗ ਨਾਲ ਅੱਗੇ ਵਧਾਉਣਾ, ਉਹਦੇ ਵਿੱਚ ਕਰਿਸਮੈਟਿਕ ਲੀਡਰ ਦੀ ਜਿਹੜੀ ਲੋੜ ਹੁੰਦੀ ਹੈ।
ਜੀ। ਹੂੰ
ਸੋ ਭਾਈ Amritpal Singh ਦੀ ਜਿਹੜੀ ਗੈਰ ਹਾਜ਼ਰੀ ਆ ਉਹ ਇੱਥੇ ਆਪਾਂ ਨੂੰ ਖਟਕ ਰਹੀ ਹੈਗੀ ਆ ਵੀ ਉਹਨਾਂ ਦਾ ਗੈਰ ਹਾਜ਼ਰ ਰਹਿਣਾ ਜਿਹੜਾ ਉਹ ਇਸ ਜਿਹੜੀ ਹੈਗੀ ਆ ਹਾਰ ਦੇ ਲਈ ਇੱਕ ਕਾਰਨ ਬਣਿਆ ਹੈਗਾ।
ਜੀ
ਸੋ ਸਰਕਾਰ ਨੂੰ ਇਹ ਸਬਕ ਆ ਗਿਆ ਹੋਇਆ ਵੀ ਭਾਈ Amritpal Singh ਨੂੰ ਲੰਮੇ ਸਮੇਂ ਲਈ ਜੇਲ੍ਹ ਵਿੱਚ ਬੰਦ ਕਰਕੇ ਉਹ ਜਿਹੜੀਆਂ ਜਿਹੜੀਆਂ ਰਵਾਇਤੀ ਪਾਰਟੀਆਂ ਨੇ ਉਹਨਾਂ ਨੂੰ ਚੋਣਾਂ ਦੇ ਪਿੜ ਵਿੱਚ ਉਤਾਰ ਕੇ ਤੇ ਜਿਤਾ ਸਕਦੀ ਹੈਗੀ ਆ।
ਹੂੰ ਹੂੰ
ਤੇ ਦੂਸਰਾ ਸੰਦੇਸ਼ ਜਿਹੜਾ ਇਸ ਚੋਣ ਨੇ ਦਿੱਤਾ ਹੈਗਾ, ਮੈਨੂੰ ਲੱਗਦਾ ਵੀ ਇਹ ਇੱਕ ਚੰਗਾ ਸੰਦੇਸ਼ ਹੈਗਾ।
ਹੂੰ
ਪੰਥਕ ਧਿਰਾਂ ਨੇ ਉਸ ਯੋਜਨਾਬੱਧ ਢੰਗ ਨਾਲ ਇਹ ਚੋਣ ਨਹੀਂ ਲੜੀ।
ਹੂੰ ਹੂੰ
ਉਹਦੇ ਵਿੱਚ ਚਲੋ ਹੁਣ ਚੋਣ ਨਿਬੜ ਗਈ ਆ, ਸਾਡੇ ਕੋਲ ਜਿਹੜੀਆਂ ਸ਼ਿਕਾਇਤਾਂ ਇਹ ਪਹਿਲਾਂ ਵੀ ਆ ਰਹੀਆਂ ਸੀ।
ਮਤਲਬ ਇਹਦੇ 'ਚ ਤੁਸੀਂ ਕਹਿ ਰਹੇ ਹੋ ਕਿ ਪੰਥਕ ਧਿਰਾਂ ਨੇ ਵੀ ਇੱਕ ਤਾਂ ਦੂਜੇ ਬੰਨੇ ਤੇ ਆਪਾਂ ਇਹ ਗੱਲ ਕਹਿ ਲਈਏ ਕਿ ਸਰਕਾਰ ਦਾ ਪੱਖ, ਕਿਉਂਕਿ ਜਿਮਨੀ ਚੋਣਾਂ ਨਾਰਮਲੀ ਹੁੰਦਾ ਹੈ ਨਾ ਕਿ ਸਰਕਾਰ ਪੂਰੀ ਮਸ਼ੀਨਰੀ ਦੀ ਵਰਤੋਂ ਕਰਦੀ ਹੈ, ਉਹ ਮਸ਼ੀਨਰੀ ਦੀ ਵਰਤੋਂ ਇੱਥੇ ਵੀ ਹੁੰਦੀ ਹੈ। ਆਪਾਂ ਦੇਖਿਆ ਕਿ ਕੁਝ ਦਿਨ ਪਹਿਲਾਂ ਜਿਹੜਾ ਇਹ ਐਸਐਸਪੀ ਦਾ ਸਸਪੈਂਡ ਹੁੰਦਾ ਹੈਗਾ, ਤੇ ਇਹ ਸਾਰੀਆਂ ਚੀਜ਼ਾਂ ਫਿਰ ਪੰਥਕ ਧਿਰਾਂ ਲਈ ਕਿਹੋ ਜਿਹਾ ਇਹਦੇ 'ਚ ਸੰਦੇਸ਼ ਕਿਹੋ ਜਿਹਾ ਹੈਗਾ ਹੈ, ਕਿਉਂਕਿ ਕਈ ਵਾਰੀ ਅਸੀਂ ਸਾਨੂੰ ਹਾਰਾਂ ਤੋਂ ਵੀ ਸਿੱਖ ਲੈਣਾ ਚਾਹੀਦਾ।
ਹਾਂ, ਇਹ ਇਹ ਜਿਹੜੀ ਹਾਰ ਹੋਈ ਆ ਅਸਲ 'ਚ ਸਿੱਖਣ ਲਈ ਹਾਰ ਹੋਈ ਆ।
ਹੂੰ
ਸੋ ਜਿਨ੍ਹਾਂ ਨੇ ਦੋ ਹਜ਼ਾਰ ਸਤਾਈ ਦੀ ਚੋਣ ਪੰਥਕ ਧਿਰਾਂ ਨੇ ਜਜ਼ਬੇ ਨਾਲ ਲੜਨੀ ਆ, ਉਹਨਾਂ ਲਈ ਇਹ ਹਾਰ ਆ ਜਿਹੜੀ ਇੱਕ ਸਬਕ ਆ ਸਿੱਖਣ ਲਈ ਹੋਈ ਆ।
ਜੀ,
ਇੱਕ ਤਾਂ ਵੱਖ-ਵੱਖ ਧੜੇਬੰਦੀਆਂ ਜਿਹੜੀਆਂ ਜਿਹੜੀਆਂ ਪੰਥ ਦੇ ਵਿੱਚ ਪੈਦਾ ਹੋਈਆਂ ਨੇ, ਉਹ ਧੜੇਬੰਦੀਆਂ ਇਸ ਚੋਣ ਵਿੱਚ ਬਹੁਤ ਵੱਡੀ ਪੱਧਰ ਤੇ ਸਾਹਮਣੇ ਆਈਆਂ ਨੇ।
ਜੀ, ਹੂੰ
ਬੇਸ਼ੱਕ ਕਿਹਾ ਜਾਂਦਾ ਸੀ ਇਹ ਪੰਥਕ ਕੈਂਡੀਡੇਟ ਹੈ, ਪਰ ਵੱਖ-ਵੱਖ ਧੜੇ ਜਿਹੜੇ ਇਸ ਚੋਣ ਮੁਹਿੰਮ ਨੂੰ ਚਲਾ ਰਹੇ ਸੀ ਉਹ ਆਪਣੀ ਧੜੇਬਾਜ਼ੀ ਆ ਮਜ਼ਬੂਤ ਕਰ ਰਹੇ ਸੀ।
ਹੂੰ ਹੂੰ
ਉਹਨਾਂ ਨੂੰ ਲੱਗਦਾ ਸੀਗਾ ਵੀ ਸਾਡੀ ਜਿੱਤ ਤਾਂ ਵੱਟ ਤੇ ਪਈ ਆ ਤੇ ਉਹਦਾ ਅਸੀਂ ਫਿਰ ਪੂਰੀ ਤਰ੍ਹਾਂ ਲਾਹਾ ਲੈ ਕੇ ਆਪਣੀ ਸਿਆਸੀ ਚੌਧਰ ਆ ਜਿਹੜੀ ਉਹ ਕਾਇਮ ਕਰਾਂਗੇ।
ਹੂੰ
ਸੋ ਉਹਦੇ ਵਿੱਚੋਂ Amritpal Singh ਵਾਲੇ ਗਰੁੱਪ ਦੇ ਮੈਂਬਰ ਵੀ ਸ਼ਾਮਲ ਰਹੇ ਤੇ ਹੋਰ ਧਿਰਾਂ ਵੀ ਸ਼ਾਮਲ ਰਹੀਆਂ।
ਹੂੰ
ਸੋ ਸਾਡੇ ਕੋਲ ਇਹ ਰਿਪੋਰਟਾਂ ਆਈਆਂ ਸੀਗੀਆਂ ਵੀ ਭਾਈ Amritpal Singh ਦੇ ਜਿਹੜੇ ਕੁਛ ਨੌਜਵਾਨ ਜੋਸ਼ੀਲੇ ਹਮਾਇਤੀ ਨੇ ਉਹਨਾਂ ਨੇ ਨਾ ਤਾਂ ਗਿਆਨੀ ਹਰਪ੍ਰੀਤ ਸਿੰਘ ਨੂੰ ਚੋਣ ਮੁਹਿੰਮ ਵਿੱਚ ਵੜਨ ਦਿੱਤਾ ਤੇ ਨਾ ਬੀਬੀ ਸਤਵੰਤ ਕੌਰ ਨੂੰ।
ਹੂੰ ਹੂੰ
ਸੋ ਉਹਨਾਂ ਨੂੰ ਐਂ ਲੱਗਦਾ ਸੀਗਾ ਵੀ ਸਾਨੂੰ ਤੁਹਾਡੀ ਲੋੜ ਨਹੀਂ, ਅਸੀਂ ਆਪਣੇ ਤੌਰ ਤੇ ਜਿਹੜੀ ਹੈਗੀ ਹੈ ਮੁਹਿੰਮ ਚਲਾਵਾਂਗੇ ਤੇ ਜਿੱਤ ਤੇ ਦਿਖਾਵਾਂਗੇ।
ਹੂੰ ਹੂੰ ਹੂੰ
ਸੋ ਗਿਆਨੀ ਹਰਪ੍ਰੀਤ ਸਿੰਘ ਆ ਜਿਹੜੇ ਕਈ ਵਾਰ ਉਹਨਾਂ ਨੇ ਸੰਦੇਸ਼ ਭੇਜੇ ਬਈ ਮੈਨੂੰ ਚੋਣ ਮੁਹਿੰਮ ਵਿੱਚ ਸ਼ਾਮਲ ਕੀਤਾ ਜਾਵੇ, ਪਰ ਉਹਨਾਂ ਨੂੰ ਕਹਿੰਦੇ ਆ ਕੋਰਾ ਜਵਾਬ ਦੇ ਦਿੱਤਾ ਗਿਆ ਵੀ ਸਾਨੂੰ ਤੁਹਾਡੀ ਲੋੜ ਨਹੀਂ ਹੈ।
ਜੀ ਹੂੰ ਹੂੰ ਹੂੰ
ਸੋ ਇੱਕ ਗੱਲ ਇੱਥੇ ਆਈ ਸੀ ਵੀ ਬੀਬੀ ਸਤਵੰਤ ਕੌਰ ਉਹਨਾਂ ਨੂੰ ਚੋਣ ਕੰਪੇਨ ਜਿਹੜੀ ਉਹਦਾ ਇੰਚਾਰਜ ਬਣਾ ਲਿਆ ਜਾਵੇ। ਸੋ ਬੀਬੀ ਜੀ ਦਾ ਜਿਹੜਾ ਇੱਕ ਆਪਣਾ ਆਧਾਰ ਹੈਗਾ, ਪਰ ਉਹ ਗੱਲ ਵੀ ਨਹੀਂ ਮੰਨੀ ਗਈ।
ਜੀ ਹੂੰ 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 ਹੂੰ
ਸੋ ਜਿਹੜੀ ਧੜੇਬਾਜ਼ੀ ਆ ਉਹਨੂੰ ਇੱਕ ਤਰ੍ਹਾਂ ਨਾਲ ਕਾਇਮ ਰੱਖਿਆ ਗਿਆ। ਸੋ ਇਹ ਵੇਕ ਅਪ ਕਾਲ ਇਸ ਕਰਕੇ ਹੈਗੀ ਆ, ਜਿਸ ਤਰ੍ਹਾਂ ਮੈਂ ਸਿਧਾਂਤਕ ਤੌਰ ਤੇ ਕਿਹਾ ਵੀ ਜਦੋਂ ਕੌਮ ਕੌਮ ਦੇ ਤੌਰ ਤੇ ਸੋਚਣ ਲੱਗੇਗੀ ਤਾਂ ਕੌਮ ਆ ਜਿਹੜੀ ਇਸ ਕਿਸਮ ਦੀਆਂ ਧੜੇਬਾਜ਼ੀਆਂ, ਇਸ ਕਿਸਮ ਦੀਆਂ ਜਿਹੜੀਆਂ ਛੋਟੀ ਛੋਟੀਆਂ ਸਾਡੀਆਂ ਆਪਸੀ ਵਖਰੇਵੇਂ ਨੇ, ਉਹਨਾਂ ਦਾ ਜਿਹੜਾ ਹੈਗਾ ਉਹਨਾਂ ਤੋਂ ਪਾਰ ਪਾਵੇਗੀ।
ਜੀ
ਜਦੋਂ ਤੱਕ ਕੌਮ ਮਟੀਰੀਅਲਿਸਟਿਕ ਪੁਆਇੰਟ ਆਫ View ਨਾਲ ਸੋਚੇਗੀ ਤੇ ਇਸ ਪੋਲਿਟਿਕਸ ਨੂੰ ਉਸੇ ਪੈਟਰਨ ਤੇ ਲੜੇਗੀ ਜਿਸ ਪੈਟਰਨ ਤੇ ਅਕਾਲੀ ਦਲ, ਕਾਂਗਰਸ ਤੇ ਭਾਜਪਾ ਲੜਦੇ ਆ, ਤੇ ਫਿਰ ਉਹਨੂੰ ਹਾਰਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ।
ਹੂੰ ਹੂੰ
ਤੁਹਾਨੂੰ ਚੋਣਾਂ ਦੇ ਪਿੜ ਵਿੱਚ ਰਹਿੰਦਿਆਂ ਵੀ ਆਪਣਾ ਕੌਮੀ ਜਜ਼ਬਾ, ਆਪਣਾ ਕੌਮੀ ਅਖਲਾਕ, ਆਪਣਾ ਕੌਮੀ ਕਰੈਕਟਰ ਔਰ ਜਿਹੜੀਆਂ ਆਪਣੀਆਂ ਕੌਮੀ ਭਾਵਨਾਵਾਂ ਨੇ ਉਹਨਾਂ ਨੂੰ ਇਕਜੁੱਟ ਰੱਖਣਾ ਚਾਹੀਦਾ ਹੈਗਾ।
ਹੂੰ ਮਤਲਬ ਐਜ਼ ਏ ਆਪਾਂ ਕਹਿ ਲਈਏ ਕਿ ਜੇ ਧੜਾ ਚੋਣ ਲੜਾਂਗੇ ਤੇ ਮਾਤ ਖਾਵਾਂਗੇ, ਐਜ਼ ਏ ਪੰਥ, ਐਜ਼ ਏ ਕੌਮ ਚੋਣ ਲੜਨੀ ਪਵੇਗੀ ਤੇ ਫਿਰ ਜਿਹੜਾ ਹੈਗਾ ਅੱਗੇ ਕੁਝ ਹੋ ਸਕਦਾ ਹੈਗਾ।
ਮਾਤ ਖਾਵਾਂਗੇ ਬਿਲਕੁਲ। ਹਾਂ ਹੂੰ
ਤਾਂ ਹੀ ਕਿਉਂਕਿ ਜੇ ਆਪਾਂ ਇਹ ਗੱਲਾਂ, ਬਹੁਤ ਸਾਰੀਆਂ ਗੱਲਾਂ ਇਦਾਂ ਦੀਆਂ ਹੁੰਦੀਆਂ ਨੇ ਜਿਹੜੀਆਂ ਚੋਣ ਦੇ ਦੌਰਾਨ ਐਜ਼ ਏ ਪੰਥਕ ਮੀਡੀਆ ਹੁੰਦੇ ਨਹੀਂ ਕੀਤੀਆਂ ਜਾ ਸਕਦੀਆਂ। ਈਵਨ ਕਿ ਹੁਣ ਵੀ ਆਪਾਂ ਦੇਖਿਆ ਕਿ ਬਹੁਤ ਸਾਰੇ ਲੋਕ ਆਪੋ ਧਾਪੀ ਦੇ ਵਿੱਚ ਇੱਕ ਦੂਜੇ ਨੂੰ ਮਾੜਾ ਬੋਲਣਾ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਸ਼ੁਰੂ ਹੋ ਗਈਆਂ ਨੇ। ਜੇ ਤੇ ਹੋਵੇ ਵਿਸ਼ਲੇਸ਼ਣ, ਐਨਾਲਿਸਿਸ ਹੋਵੇ, ਸੋਚਿਆ ਜਾਵੇ ਵੀ ਕਿੱਥੇ ਕਮੀਆਂ ਪੇਸ਼ੀਆਂ ਰਹਿ ਗਈਆਂ ਤੇ ਫਿਰ ਉਹਨਾਂ ਕਮੀਆਂ ਪੇਸ਼ੀਆਂ ਨੂੰ ਦੂਰ ਕੀਤਾ ਜਾਵੇ, ਕਿਉਂਕਿ ਹੋਰ ਵੀ ਜਿਹੜੇ ਨੇ ਬਹੁਤ ਸਾਰੇ ਪੱਖ ਹੈਗੇ ਨੇ। ਕਹਿਣ ਨੂੰ ਤੇ ਹਲਕਾ ਚਾਹੇ ਪੰਥਕ ਹੈਗਾ ਏ, ਪਰ ਐਜ਼ ਏ ਆਪਾਂ ਕਹਿ ਲਈਏ ਕਿ ਪੰਥਕ ਤੌਰ ਤੇ ਉੱਤੇ ਚਾਹੇ ਇਸ ਤੋਂ ਪਹਿਲਾਂ ਉਮੀਦਵਾਰ ਸੀਗੇ, ਉਹਨਾਂ ਦੀ ਵੀ ਇਸ ਤਰੀਕੇ ਦੀ ਕੋਈ ਪੰਥਕ ਤੌਰ ਤੇ ਕੰਟਰੀਬਿਊਸ਼ਨ ਜਿਹੜੀ ਹੈ ਉਹ ਨਹੀਂ ਸੀ ਹੈਗੀ। ਜਾਂ ਉਸ ਤੋਂ ਪਹਿਲਾਂ ਆਪਾਂ ਦੇਖਿਆ ਸੀ ਕਿ ਕਾਂਗਰਸ ਦੇ ਜਿਹੜੇ ਉਮੀਦਵਾਰ ਸੀ, ਕਾਂਗਰਸ ਨੇ ਸੀਟ ਕੱਢੀ ਸੀ ਤੇ ਉੱਥੋਂ ਵੀ ਜੇ ਵੀਹ ਹਜ਼ਾਰ ਦੇ ਕਰੀਬ ਜਿਹੜੀ ਵੋਟ ਜਿਹੜੀ ਪੈ ਜਾਣੀ, ਇੱਕ ਐਜ਼ ਏ ਪੋਜ਼ਿਟਿਵ ਨੋਟ ਤੇ ਜਿਹੜਾ ਹੈ ਉਹ ਲੈਣ ਦੀ ਲੋੜ ਹੈਗੀ ਆ। ਸਰਦਾਰ ਅਵਤਾਰ ਸਿੰਘ ਜੀ, ਦੂਜਾ ਨਾ ਕੁਛ, ਕਿਉਂਕਿ ਜਦੋਂ ਸਾਡੀਆਂ ਵੀ ਟੀਮਸ ਪਿੰਡਾਂ ਦੇ ਵਿੱਚ ਜਾਂਦੀਆਂ ਸੀ, ਜਦੋਂ ਭਾਈ ਅੰਮ੍ਰਿਤਪਾਲ ਸਿੰਘ ਦੀ ਜਿੱਤ ਹੁੰਦੀ ਹੈਗੀ ਆ ਤੇ ਉਹਦੇ ਤੋਂ ਬਾਅਦ ਚੋਂ ਵੀ ਇਹ ਗੱਲਾਂ ਆਈਆਂ ਕਿ ਜਿਹੜੇ ਲੋਕਾਂ ਨੇ ਵੋਟਾਂ ਪਾਈਆਂ ਉਹਨਾਂ ਨੂੰ ਕੋਈ ਉਹਨਾਂ ਦਾ ਧੰਨਵਾਦ ਜਾਂ ਉਹਨਾਂ ਨੂੰ, ਕਿਉਂਕਿ ਹੁਣ ਜਿਹੜੇ ਵੀਹ ਹਜ਼ਾਰ ਲੋਕਾਂ ਨੇ ਵੋਟਾਂ ਪਾਈਆਂ ਉਹਨਾਂ ਨੂੰ ਕਿਸੇ ਤਰੀਕੇ ਨਾਲ ਤੇ ਆਪਣੇ ਨਾਲ ਅਟੈਚ ਰੱਖਣਾ ਪਏਗਾ ਨਾ, ਨਹੀਂ ਤੇ ਉਹ ਦੁਬਾਰਾ ਜਿਹੜਾ ਹੈਗਾ ਏ ਉਹ ਦੂਜੇ ਬੰਨੇ ਤੁਰ ਜਾਣਗੇ, ਚਾਹੇ ਉਹ ਆਮ ਆਦਮੀ ਪਾਰਟੀ ਵੱਲੇ ਜਾਣ ਜਾਂ ਅਕਾਲੀ ਦਲ ਬਾਦਲ ਵੱਲੇ ਜਾਣ ਜਾਂ ਭਾਰਤੀ ਜਨਤਾ ਪਾਰਟੀ ਵੱਲੇ ਜਾਣ।
ਹੂੰ ਹੂੰ ਹੂੰ
ਇਹਦੇ ਬਾਰੇ ਕੁਝ ਸੋਚ ਵਿਚਾਰ ਜਾਂ ਸੋਚਣ ਦੀ ਲੋੜ ਹੈਗੀ ਆ ਕਿ ਉਹ ਹਮੇਸ਼ਾ ਉਹ ਮੁਹਿੰਮ ਜਿਹੜੀ ਹੈ ਉਹ ਆਪਾਂ ਕਹਿ ਲਈਏ ਕਿ ਇੱਕ ਸਰਗਰਮ ਹੀ ਰਹਿਣੀ ਚਾਹੀਦੀ ਹੈ।
ਹਾਂਜੀ ਹਾਂਜੀ ਉਹ ਮੁਹਿੰਮ ਸਰਗਰਮ ਰਹਿਣੀ ਚਾਹੀਦੀ ਹੈ। ਜਿਹੜੇ ਵੋਟਰ ਤੁਹਾਡੇ ਤੱਕ ਪਹੁੰਚੇ ਨੇ ਜਾਂ ਜਿਨ੍ਹਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਵੀ ਵੱਡੀ ਲੀਡ ਨਾਲ ਜਿਤਾਇਆ ਹੈਗਾ, ਉਹਨਾਂ ਤੱਕ ਪਹੁੰਚਣਾ, ਉਹਨਾਂ ਤੱਕ ਉਹਨਾਂ ਦਾ ਧੰਨਵਾਦ ਕਰਨਾ ਜਾਂ ਉਹਨਾਂ ਨਾਲ ਸੰਪਰਕ ਵਿੱਚ ਰਹਿਣਾ, ਇਹ ਸਾਰੀ ਨੈਟਵਰਕਿੰਗ ਆ ਜਿਹੜੀ ਉਹ ਕਰਨੀ ਪਵੇ।
ਹੂੰ ਹੂੰ
ਕਿਤੇ ਦੂਸਰਾ ਹੈਗਾ ਜਿਹੜਾ ਹੈਗਾ ਵੀ ਜੇ ਅਕਾਲੀ ਦਲ ਵਾਰਿਸ ਪੰਜਾਬ ਦੇ ਜਿਹੜੀ ਜਥੇਬੰਦੀ ਆ, ਉਹਦਾ ਕੋਈ ਵੀ ਜਥੇਬੰਦਕ ਢਾਂਚਾ ਹੈ ਜਿਹੜਾ ਉਹ ਸਾਹਮਣੇ ਨਹੀਂ ਆਉਂਦਾ।
ਹੂੰ
ਜੇ ਸਾਰਾ ਕੁਝ ਹਾਲ ਦੀ ਘੜੀ ਪਰਿਵਾਰ ਦੇ ਹੱਥਾਂ ਵਿੱਚ ਹੀ ਰਹਿਣਾ ਹੈ, ਸੋ ਇਹ ਸੰਦੇਸ਼ ਗਲਤ ਜਾ ਰਿਹਾ ਹੈਗਾ ਵੀ ਜਿਹੜਾ ਪਰਿਵਾਰ ਹੈਗਾ ਉਹ ਆਪਣੇ ਤੌਰ ਤੇ ਸਾਰੇ ਕੁਝ ਨੂੰ ਮੈਨੇਜ ਕਰ ਰਿਹਾ ਹੈਗਾ।
ਹੂੰ ਜੀ
ਸੋ ਇੱਕ ਸਪਸ਼ਟ ਜਥੇਬੰਦਕ ਢਾਂਚਾ ਬਣਾਇਆ ਜਾਵੇ, ਉਹਦੇ ਵਿੱਚ ਅਹੁਦੇਦਾਰੀਆਂ, ਜ਼ਿੰਮੇਵਾਰੀਆਂ ਤੇ ਜਿਹੜੀਆਂ ਕਮਜ਼ੋਰੀਆਂ ਦਾ ਵਿਸ਼ਲੇਸ਼ਣ ਕਰਨ ਦਾ ਜਿਹੜਾ ਸਾਰਾ ਸਿਸਟਮ ਹੈਗਾ ਉਹਨਾਂ ਨੂੰ ਇੱਕ ਤਰ੍ਹਾਂ ਨਾਲ ਕਾਇਮ ਰੱਖਿਆ ਜਾਵੇ।
ਹੂੰ ਹੂੰ ਜੀ
ਸੋ ਸਾਡੀ ਇਹ ਇੱਕ ਵਿਸ਼ਲੇਸ਼ਣ ਚੋਂ ਇਹ ਅਸੀਂ ਸਾਰਾ ਕੁ ਸਮਝ ਰਹੇ ਹਾਂ ਕਿ ਵੀ ਪੰਥਕ ਜਜ਼ਬੇ ਨੂੰ ਕਾਇਮ ਰੱਖਣਾ, ਉਹਦੇ ਲਈ ਇੱਕ ਸੁਹਿਰਦ ਜਥੇਬੰਦਕ ਢਾਂਚਾ ਕਾਇਮ ਕਰਨਾ, ਸਾਰੀਆਂ ਪੰਥਕ ਧਿਰਾਂ ਦਾ ਸਤਿਕਾਰ ਕਰਨਾ।
ਹੂੰ
ਸੋ ਗਿਆਨੀ ਹਰਪ੍ਰੀਤ ਸਿੰਘ ਵਰਗੇ ਵਿਅਕਤੀ ਦਾ ਜੇ ਸਤਿਕਾਰ ਨਹੀਂ ਹੋਇਆ ਤਾਂ it means ਆ ਜਿਹੜੀਆਂ ਉਹ ਕਮਜ਼ੋਰੀਆਂ ਨੇ।
ਜੀ ਹੂੰ
ਜੇ ਬੀਬੀ ਸਤਵੰਤ ਕੌਰ ਉਹਨਾਂ ਨੂੰ ਉਸ ਲੈਵਲ ਤੇ ਉੱਥੇ ਸਤਿਕਾਰ ਨਹੀਂ ਮਿਲਿਆ
ਤੇ ਜਿਹੜਾ ਅਕਾਲੀ ਦਲ ਪੁਨਰ ਸੁਰਜੀਤ ਹੈਗਾ, ਕੀ ਉਹਨਾਂ ਨੂੰ ਵੀ ਹੋਰ ਤਰੀਕੇ ਦੇ ਨਾਲ ਜਾਂ ਉਹਨਾਂ ਨੂੰ ਵੀ ਵੱਡੇ ਪੱਧਰ ਤੇ ਇੱਥੇ ਆਉਣਾ ਚਾਹੀਦਾ ਸੀ ਜਾਂ ਇਹਦੇ ਵਿੱਚ ਹੋਰ ਦੱਸਣਾ ਚਾਹੀਦਾ ਸੀ ਜੇ ਸ਼ਾਮਲ ਨਹੀਂ ਸੀ ਹੋਣ ਦਿੱਤਾ ਜਾਂਦਾ, ਜਾਂ ਉਹ ਵੀ ਕਦਮ ਉਠਾਏ ਜਾ ਸਕਦੇ ਸੀ, ਉਹਨਾਂ ਉਸ ਨੂੰ ਉਸ ਨੂੰ ਆਪਾਂ ਕਿਵੇਂ ਦੇਖਦੇ?
ਉਸ ਵਿੱਚ, ਕਿਉਂਕਿ ਸਾਡੇ ਕੋਲ ਇਨਫੋਰਮੇਸ਼ਨ ਹੈਗੀ ਸੀ ਜਿਹੜੀ ਮੈਂ ਤੁਹਾਨੂੰ ਕਿਹਾ ਹੈਗਾ ਵੀ ਗਿਆਨੀ ਹਰਪ੍ਰੀਤ ਸਿੰਘ ਦੀ ਗੱਲ ਨਹੀਂ ਮੰਨੀ ਗਈ, ਉਹਨਾਂ ਨੂੰ ਚੋਣ ਵਿੱਚ ਨਹੀਂ ਆਉਣ ਦਿੱਤਾ ਗਿਆ।
ਜੀ ਹੂੰ
ਸੋ ਇਸੇ ਤਰ੍ਹਾਂ ਈਵਨ ਮਨਪ੍ਰੀਤ ਸਿੰਘ ਇਆਲੀ ਜਿਹੜੇ ਕਿ ਚੋਣਾਂ ਲੜਨ ਦੇ ਘਾਗ ਸਿਆਸਤਦਾਨ ਨੇ, ਹਨਾ।
ਜੀ ਹੂੰ ਹੂੰ ਮਤਲਬ ਤੁਸੀਂ ਤੁਸੀਂ ਇਹ ਕਹਿ ਰਹੇ ਹੈਗੇ ਹੋ ਕਿ ਜੇ ਕਿਤੇ ਆਪਾਂ ਕਹਿ ਲਈਏ ਕਿ ਜਿਹੜੀ ਜਿਹੜੀ ਐਕਸਪਰਟੀਜ਼ ਕਿਸੇ ਦੇ ਕੋਲ ਹੈਗੀ ਹੈ, ਕਿਉਂਕਿ ਹਰੇਕ ਮਹਾਰਤ ਜੇ ਆਪਾਂ ਕਹੀਏ ਕਿ ਇਕੱਲੇ ਬੰਦੇ ਕੋਲ ਹੋਵੇ ਇਹ ਚੀਜ਼ਾਂ ਸੰਭਵ ਨਹੀਂ ਹੁੰਦੀਆਂ, ਤੇ ਜਿਹਦੇ ਜਿਹਦੇ ਕੋਲ ਜਿੰਨੀ ਜਿੰਨੀ ਮਹਾਰਤ ਹੈਗੀ ਹੈ ਉਹਦੀ ਵਰਤੋਂ ਕਰਨੀ ਚਾਹੀਦੀ ਸੀ।
ਸੋ ਜਦੋਂ ਇੰਨੀ ਹਨੇਰ
ਜੇ ਆਪਾਂ ਕਹਿ ਲਈਏ ਕਿ ਪੂਰੇ ਇਲਾਕੇ ਨੂੰ ਵੰਡਿਆ ਜਾ ਸਕਦਾ ਸੀ ਕਿ ਆਹ ਵਾਲੀ ਜਿਹੜੀ ਜਥੇਬੰਦੀ ਹੈਗੀ ਆ ਇਹ ਇੱਧਰਲੇ ਬੰਨੇ ਵਾਲਾ ਸੰਭਾਲੇਗੀ, ਦੂਜੀ ਜਥੇਬੰਦੀ ਇੰਨੇ ਪਿੰਡਾਂ ਨੂੰ ਸੰਭਾਲੇਗੀ, ਤਾਂ ਕਿ ਜਿਹੜਾ ਇੱਕ ਆਪਸੀ ਧੜੇਬੰਦੀਆਂ ਦਾ ਜਿਹੜਾ ਕਲੈਸ਼ ਹੈ ਉਹ ਵੀ ਜਿਹੜਾ ਇਸ ਤਰੀਕੇ ਦੇ ਨਾਲ ਸਾਹਮਣੇ ਨਾ ਆਵੇ। ਪਰ ਉਹੀ ਹੈ ਕਿ ਹਰੇਕ ਚੀਜ਼ ਤੋਂ ਜਿਹੜਾ ਹੈ ਸਿੱਖਣ ਦੇ ਲਈ ਇੱਕ ਲੈਸਨ ਜਿਹੜਾ ਹੈ ਉਹ ਹੁੰਦਾ ਹੈਗਾ, ਕਿਉਂਕਿ ਚੋਣਾਂ ਦੇ ਪਿੜ ਨੂੰ ਮੌਜੂਦਾ ਹਾਲਾਤਾਂ ਦੇ ਵਿੱਚ ਜੇ ਆਪਾਂ ਕਹੀਏ ਕਿ ਖਾਲੀ ਜਿਹੜਾ ਹੈ ਉਹ ਨਹੀਂ ਛੱਡਿਆ ਜਾ ਸਕਦਾ। ਜੇ ਆਪਾਂ ਇਹ ਪਿੜ ਖਾਲੀ ਛੱਡਾਂਗੇ ਤੇ ਫਿਰ ਜਿੱਦਾਂ ਦੇ ਆਉਂਦੇ ਹੈਗੇ ਆਪਾਂ ਦੇਖਿਆ ਉਹੀ ਲੋਕ ਜਿਹੜੇ ਆ ਦੁਬਾਰਾ ਆ ਕੇ ਜਿਹੜੇ ਕਾਬਜ ਹੋ ਜਾਣਗੇ।